ਕੋਈ ਨਹੀਂ, ਉਹ ਲੈ ਜਾਓ, ਫੜੋ ਅੰਦਰ ਬਿੱਲੇ ਬਾਈ, ਲੈ ਜਾਓ ਅੰਦਰ।
ਆਪਸੀ ਰੰਜਿਸ਼ ਦੇ ਚਲਦੇ ਹੋਏ ਜਦੋਂ ਇਹ ਮਾਮਲਾ ਸੁਲਝਾਉਣ ਦੀ ਨੌਜਵਾਨ ਦੇ ਵੱਲੋਂ ਕੋਸ਼ਿਸ਼ ਕੀਤੀ ਜਾਂਦੀ ਹੈ ਤਾਂ ਉਹ ਉਹਨਾਂ ਲੋਕਾਂ ਤੇ ਹੀ ਭਰੋਸਾ ਕਰ ਬੈਠਦਾ ਹੈ ਜਿਨ੍ਹਾਂ ਨੇ ਉਹਨਾਂ ਦੀ ਜਾਨ ਲੈਣ ਦੀ ਪੂਰੀ ਪਲੈਨਿੰਗ ਕੀਤੀ ਹੋਈ ਸੀ। ਪਰਿਵਾਰਕ ਮੈਂਬਰ ਦੱਸਦੇ ਨੇ ਕਿ ਇਹ ਵਿਆਹਿਆ ਹੋਇਆ ਮੁੰਡਾ ਲੜਾਈ ਝਗੜਾ ਖਤਮ ਕਰਨਾ ਚਾਹੁੰਦਾ ਸੀ, ਜ਼ਮੀਨ ਨੂੰ ਲੈ ਕੇ ਝਗੜਾ ਚੱਲ ਰਿਹਾ ਸੀ ਅਤੇ ਇਸ ਦੇ ਚਲਦੇ ਹੋਏ ਮੁਲਾਕਾਤ ਕਰਨ ਦੇ ਲਈ ਉਹ ਖਾਲੀ ਪਲਾਟ ਦੇ ਵਿੱਚ ਪਹੁੰਚ ਗਿਆ। ਮੀਟਿੰਗ ਦੀ ਥਾਂ ਬਾਰ-ਬਾਰ ਬਦਲੀ ਜਾ ਰਹੀ ਸੀ, ਇਸ ਗੱਲ ਤੋਂ ਵੀ ਉਸ ਨੂੰ ਕੋਈ ਸ਼ੱਕ ਨਹੀਂ ਹੋਇਆ। ਪਰਿਵਾਰਕ ਮੈਂਬਰਾਂ ਨੇ ਜਦੋਂ ਕਿਹਾ ਕਿ ਆਪਣੇ ਭਰਾਵਾਂ ਨੂੰ ਨਾਲ ਲੈ ਜਾਵੇ ਤਾਂ ਉਸਨੇ ਕਿਹਾ ਕਿ ਨਹੀਂ, ਮੈਂ ਸਿਰਫ ਗੱਲਬਾਤ ਕਰਕੇ ਵਾਪਸ ਪਰਤ ਆਉਣਾ। ਪਰ ਨਹੀਂ ਪਤਾ ਸੀ ਕਿ ਉਹ ਜ਼ਾਲਮਾਂ ਨੇ ਮੁੰਡੇ ਦੀ ਜਾਨ ਬੇਰਹਿਮੀ ਦੇ ਨਾਲ ਲੈ ਲੈਣੀ ਹੈ। ਆਪਣੀਆਂ ਗੱਲਾਂ ਦੇ ਵਿੱਚ ਫਸਾ ਕੇ ਝੂਠ ਬੋਲ ਕੇ ਮੁੰਡੇ ਨੂੰ ਇਕੱਲੇ ਬਾਹਰ ਬੁਲਾਇਆ ਗਿਆ ਅਤੇ ਉਸ ਤੋਂ ਬਾਅਦ ਉਸ 'ਤੇ ਤਾਬੜਤੋੜ ਗੋਲੀਆਂ ਚਲਾ ਕੇ ਉਸ ਦੀ ਜਾਨ ਲੈਣ ਦਾ ਦੁਖਦ ਮਾਮਲਾ ਸਾਹਮਣੇ ਆਇਆ। ਆਪਣੇ ਅੱਖੀਂ ਸਭ ਕੁਝ ਦੇਖਣ ਵਾਲੇ ਚਸ਼ਮਦੀਦ ਦੋਸਤ ਦੇ ਵੱਲੋਂ ਵੀ ਸਾਰਾ ਦਰਦ ਬਿਆਨ ਕੀਤਾ ਗਿਆ ਕਿ ਕਿੰਜ ਉਸਨੇ ਆਪਣੀ ਅੱਖਾਂ ਦੇ ਸਾਹਮਣੇ ਹੀ ਜਵਾਨ ਮੁੰਡੇ ਨੂੰ ਖਤਮ ਹੁੰਦੇ ਦੇਖਿਆ। ਬਿਨਾਂ ਕਸੂਰੋਂ ਹੀ ਮੁੰਡੇ ਦੀ ਜਾਨ ਲੈ ਲਈ ਗਈ ਅਤੇ ਇਸ ਦੇ ਪਿੱਛੇ ਦਾ ਕਾਰਨ ਜ਼ਮੀਨੀ ਵਿਵਾਦ ਰਿਹਾ। ਜੇਕਰ ਇਹ ਜਵਾਨ ਪੁੱਤ ਉਹਨਾਂ ਤੇ ਭਰੋਸਾ ਨਾ ਕਰਦਾ ਤਾਂ ਅੱਜ ਇਹ ਜਿਉਂਦਾ ਹੁੰਦਾ। ਉਸ ਦੇ ਜਾਣ ਮਗਰੋਂ ਪਰਿਵਾਰਕ ਮੈਂਬਰਾਂ ਦੇ ਹਾਲਾਤ ਤੁਸੀਂ ਦੇਖ ਹੀ ਰਹੇ ਹੋ, ਜਿਨ੍ਹਾਂ ਦਾ ਰੋ ਰੋ ਕੇ ਮਾੜਾ ਹਾਲ ਹੈ।
ਹਾਂਜੀ, ਗੱਲ ਕੋਈ ਨਹੀਂ, ਸਾਨੂੰ ਪਤਾ।
ਹਾਂਜੀ, ਕੀ ਗੱਲ ਹੋਈ ਆ ਜੀ?
ਕਾਲੇ ਨੇ ਗੋਲੀਆਂ ਮਾਰੀਆਂ ਵਾ, ਕਾਲੇ ਨੇ ਮਾਰਿਆ। ਭਜਨ ਨੇ ਸੱਦਿਆ ਪਹਿਲਾਂ ਫੋਨ ਕਰਕੇ, ਕਹਿੰਦਾ ਪਲਾਟ ਕੋਲੇ ਆ ਜਾ। ਮੈਂ ਕਿਹਾ ਨਾ ਜਾ ਕੱਲਾ, ਆਪਣੇ ਭਰਾਵਾਂ ਨੂੰ ਲੈ ਜਾ। ਕਹਿੰਦਾ ਮੈਂ ਗੱਲ ਸੁਣ ਕੇ ਆ ਜਾਣਾ ਹੁਣੇ। ਮੈਨੂੰ ਕੀ ਪਤਾ ਵਾਪਸ ਨਹੀਂ ਆਉਣਾ, ਘੇਰਾ ਪਾਇਆ ਵਾ। ਉਹ ਚਾਰ ਪੰਜ ਜਾਣੇ ਗੱਡੀ 'ਚ, ਇਕੱਲਾ ਹੀ।
ਕਿੰਨੇ ਬੱਚੇ ਆ ਤੁਹਾਡੇ?
ਤਿੰਨ ਬੱਚੇ ਆ। ਹਾਏ ਮੇਰੇ ਤਿੰਨ ਬੱਚੇ ਰੋਲਦੇ ਛੱਡ ਗਿਆ। ਮੈਂ ਕਿਹਾ ਭਜਨ ਦੇ ਪਿੱਛੇ ਨਾ ਲੱਗ ਵੀ, ਤੂੰ ਫੋਨ ਸੁਣ ਕੇ ਭੱਜ ਜਾਣਾ ਵਾ। ਹੁਣ ਤਾਂ ਕੀਤਾ ਭਜਨ ਨੇ, ਉਸੇ ਵੇਲੇ ਪਲਾਟ 'ਚ ਚਲ ਗਿਆ ਵਾ।
ਹਾਂਜੀ, ਕੀ ਨਾਮ ਜੀ?
ਸੁਖਵਿੰਦਰ ਸਿੰਘ।
ਸੁੰਦਰ ਸਿੰਘ ਜੀ, ਕੀ ਗੱਲ ਹੋਈ ਆ ਜੀ?
ਜੀ, ਦੋ ਤਿੰਨ ਦਿਨ ਹੋ ਗਏ ਰਾਜੀਨਾਮਾ ਚੱਲਣ ਡਿਆ ਸੀ ਤੇ ਰੋਜ਼ ਕਹਿ ਦਿੰਦੇ ਸੀ ਅੱਜ ਦਿੰਦੇ ਪੈਸੇ, ਅੱਜ ਦੇ ਕੱਲ੍ਹ ਕੱਲ੍ਹ ਇਹਨਾਂ ਪਹਿਲਾਂ ਕਚਹਿਰੀ ਕਚਹਿਰੀਆਂ ਬੁਲਾਇਆ ਇੱਥੇ ਵੀ ਬੰਬੀ ਤੇ ਬੰਬੀ ਤੇ ਗਏ ਆ, ਵੀਰ ਨਾਲ ਗਿਆ ਬੰਬੀ ਤੇ ਤੇ ਬੰਬੀ ਤੋਂ ਇਹਨਾਂ ਕਿਹਾ ਵੀ ਜਦੋਂ ਵੀਰ
ਕੌਣ ਲੋਕ ਸੀ ਜਿਹੜੇ ਜਿਨ੍ਹਾਂ ਦੇ ਨਾਲ ਤੁਹਾਡਾ ਡਿਸਪਿਊਟ ਚੱਲਦਾ ਪਿਆ, ਜਿਨ੍ਹਾਂ ਨਾਲ ਝਗੜਾ ਸੀ?
ਇੱਕ ਸੁਖਵਿੰਦਰ ਸਿੰਘ ਸੀ, ਇੱਕ ਗੋਪੀ ਸੀ ਤੇ ਇੱਕ ਤਰਸਿੱਕੇ ਦਾ ਸੋਨੂ ਸੀ ਤੇ ਦੋ ਬਾਜਵਾ ਭਰਾ ਸੀ, ਉਹਨਾਂ ਦਾ ਨਾਂ ਨਹੀਂ ਮਾਲੂਮ, ਭਰਾ ਸੀ ਦੋਵੇਂ, ਤੇ ਇੱਕ ਸਾਡੇ ਭਜਨ ਸਰਪੰਚ ਸੀ ਲਾਲ ਕਹਿੰਦਾ। ਇਹਨੇ ਫੋਨ ਕਰ ਕਰਕੇ ਸੱਦਿਆ ਸਾਰਾ, ਇਹਨੇ ਸਾਰੀ ਗੇਮ ਪਵਾਈ ਆ ਜਿੰਦ ਸਾਰੀ। ਤੇ ਉਹਨਾਂ ਪਹਿਲਾਂ ਬੰਬੀ ਤੇ ਸੱਦਿਆ, ਬੰਬੀ ਦੇ ਵੀਰ ਨੂੰ ਉਹਨਾਂ ਭਰਾ ਮੇਰੇ ਨੇ ਫੋਨ ਕੀਤਾ ਵੀ ਆ ਜਾ, ਵੀ ਇੱਥੇ ਆ ਜਾਓ, ਤੇ ਇਹਦਾ ਕਰਕੇ ਉਹਨਾਂ ਕੋਈ ਕਾਰਵਾਈ ਨਹੀਂ ਕੀਤੀ ਵੀ ਇਹ ਆ ਗਿਆ ਉੱਥੇ। ਤੇ ਜਦੋਂ ਇੱਥੇ ਉਹਨਾਂ ਕਿਹਾ ਵੀ ਭਜਨ ਨੇ ਕਿਹਾ ਵੀ ਮੇਰੇ ਘਰੇ ਆ ਜਾਓ ਸਰਪੰਚ ਨੇ, ਤੇ ਸਰਪੰਚ ਨੇ ਘਰੇ ਸੱਦਿਆ। ਤੇ ਉੱਥੇ ਵੀ ਜਦੋਂ ਪਤਾ ਵੀ ਮੈਂ ਹੁਣ ਆਪਣੇ ਘਰ ਕੋਈ ਗਲਤ ਕੰਮ ਕਰਵਾ ਨਹੀਂ ਸਕਦਾ, ਉੱਥੋਂ ਵੀ ਆਂਦਾ ਉਹਦੇ ਪਲਾਟ 'ਚ ਆ ਜਾਓ। ਪਲਾਟ 'ਚ ਜਦੋਂ ਉਹਨੇ ਕਿਹਾ ਵੀ ਚੱਲ ਮੇਰੇ ਨਾਲ ਬਹਿ ਸਰਪੰਚਾ ਭਰਾ ਨੇ, ਤੇ ਉਹ ਆਂਦਾ ਤੂੰ ਜਾ, ਮੈਂ ਤੇਰੇ ਮਗਰ ਆ ਗਿਆ ਵਾਂ, ਤੇ ਉਹਨੂੰ ਘਲਾਤਾ ਵਾ ਤੇ ਇਹ ਵੀ ਨਾਲ ਆ ਗਏ ਆ। ਇਹਨਾਂ ਨੂੰ ਆਂਦੇ ਵੀ ਭਰਾ ਆਂਦਾ ਵੀ ਤੁਸੀਂ ਜਾਓ ਤੇ ਮੈਂ ਤੁਹਾਡੇ ਮਗਰ ਆ ਗਿਆ। ਤੇ ਮੁੜ ਕੇ ਅਸੀਂ ਵੀ ਇਹ ਫੇਰ ਵਾਪਸ ਵੀ ਇਹਨਾਂ ਨੂੰ ਵੀ ਮਨ 'ਚ ਸੁੱਚੀ, ਮੈਨੂੰ ਵੀ ਇਹਨਾਂ ਫੋਨ ਕਰਤਾ ਵੀ ਆ ਜਾ, ਇੱਦਾਂ ਉਹ ਆਏ ਆ ਬੰਦੇ। ਤੇ ਅਸੀਂ ਆਉਂਦੇ ਵੇਂਦੇ ਆ ਗੋਲੀਆਂ ਮਾਰ ਕੇ ਉਹ ਭੱਜ ਗਏ ਸਾਡੇ ਆਉਂਦੇ ਆਉਂਦੇ ਤਾਂ।
ਕਿੰਨੀਆਂ ਗੋਲੀਆਂ ਜਿਹੜੀਆਂ ਵਾ ਉਹ ਚਲਾਈਆਂ ਗਈਆਂ ਸੀ ਤੇ ਕਿੰਨੀਆਂ ਗੋਲੀਆਂ ਲੱਗੀਆਂ?
ਤਿੰਨ ਚਾਰ ਫਾਇਰ ਹੋਏ। ਤਿੰਨ ਹਾਂਜੀ, ਚਾਰ, ਹਾਂਜੀ।
ਚਾਰ ਫਾਇਰ ਹੋਏ, ਚਾਰ ਫਾਇਰ ਕੀਤੇ ਗਏ ਉਹਨਾਂ ਵੱਲੋਂ।
ਤੇ ਹਾਂ, ਤਿੰਨ ਲੱਗੇ, ਦੋ ਇੱਧਰ ਤੇ ਇੱਕ ਲੱਕ 'ਚ। ਹਾਂਜੀ ਹਾਂ।
ਤਾਂ ਪੁਲਿਸ ਪ੍ਰਸ਼ਾਸਨ ਨੂੰ ਦੱਸਿਆ ਗਿਆ ਸੀ ਉਸ ਵਕਤ?
ਹਾਂਜੀ, ਉਸੇ ਵੇਲੇ ਪੁਲਿਸ ਪ੍ਰਸ਼ਾਸਨ ਆਈ ਸੀ, ਦੋ ਬੰਦੇ ਕਹਿਣ ਡਿਆ ਗ੍ਰਿਫਤਾਰ ਵੀ ਕੀਤੇ ਆ, ਤੇ ਹਾਲੀ ਪਤਾ ਨਹੀਂ ਚੱਲਿਆ ਵੀ ਅਰੈਸਟ ਪਈ ਉਹਨਾਂ ਦੀ ਕਿ ਨਹੀਂ, ਸਾਨੂੰ ਹਾਲੀ ਪਤਾ ਨਹੀਂ ਚੱਲਿਆ।
ਕੀ ਲੱਗਦਾ ਵਾ ਕਿ ਸਰਪੰਚ ਦੀ ਮਿਲੀ ਭੁਗਤ ਦੇ ਨਾਲ ਜਿਹੜਾ ਕਤਲ ਹੋਇਆ ਵਾ?
ਹਾਂਜੀ, ਇਹ ਮਿਲੀ ਭੁਗਤ ਦੇ ਨਾਲ।
ਸਰਪੰਚ ਭੱਜ ਗਿਆ ਆ।
ਸਾਨੂੰ ਸਰਪੰਚ ਵੀ ਫਰਾਰ ਹੋ ਗਿਆ ਵਾ ਰਾਤ ਦਾ, ਘਰ ਜਿੰਦਰੇ ਬੂਹੇ ਮਾਰ ਕੇ, ਤੇ ਉਹ ਦੋ ਜਿਹੜੇ ਗ੍ਰਿਫਤਾਰ ਆ, ਉਹਨਾਂ ਤਿੰਨਾਂ ਦਾ ਹਾਲੀ ਪਤਾ ਨਹੀਂ ਆ, ਤੇ ਸਾਨੂੰ ਇਨਸਾਫ ਚਾਹੀਦਾ ਵਾ।
ਪਿਸਟਲ ਕਿੱਥੋਂ ਆਇਆ ਸੀ ਉਹਨਾਂ ਦੇ ਕੋਲ?
ਪਿਸਟਲ ਹੁਣ ਸਾਨੂੰ ਨਹੀਂ ਪਤਾ।
ਕਿੰਨੇ ਜਾਣਿਆਂ ਕੋਲ ਪਿਸਟਲ ਸੀ ਉਸ ਵਕਤ?
ਪਿਸਟਲ ਇੱਕੋ ਜਾਣੇ ਕੋਲ ਸੀ।
ਕੀ ਨਾਮ ਹੈ ਜਿਸ ਕੋਲ ਪਿਸਟਲ, ਜਿਹਦੇ ਕੋਲ ਪਿਸਟਲ?
ਸੋਨੂ ਡੀਲਾ।
ਉਹ ਇਸੇ ਪਿੰਡ ਦਾ ਰਹਿਣ ਵਾਲਾ ਵਾ?
ਨਹੀਂ, ਉਹ ਤਰਸਿੱਕੇ ਦਾ ਆ, ਤੇ ਇੱਕ ਰਾਮਪੁਰੇ ਦਾ ਵਾ ਜਿਹੜਾ ਨਾਲ ਉਹਦੇ ਸੀ, ਤੇ ਜਿਹੜਾ ਕਾਲਾ ਲੰਗਾ ਉਹ ਭਗਤੂਪੁਰ ਦਾ ਵਾ, ਜਿਹਦੇ ਨਾਲ ਪਲਾਟ ਦਾ ਮਸਲਾ ਸੀ। ਉਹਨੇ ਬੰਦੇ ਸੱਦੇ ਆ ਤੇ ਇਹਨਾਂ ਦੀ ਸਾਜ਼ਿਸ਼ ਨਾਲ ਭਜਨ ਦੇ ਸਾਰੇ ਇਹਨਾਂ ਕਰਕੇ ਬਾਜਵਾ ਵਾਲਿਆਂ, ਜਦੋਂ ਇਹਨਾਂ ਕਿਤੇ ਬਾਜਵੇ ਵਾਲਿਆਂ ਵੀ ਇਹਨੂੰ ਜਦੋਂ ਗੱਡੀ 'ਚੋਂ ਬੈਠੇ, ਉਹਨਾਂ ਕਿਹਾ ਵੀ ਇਹ ਕਾਲੇ ਇਹਨੂੰ ਦੇ ਪੈਸੇ ਲੱਲੋ ਨੂੰ, ਤੇ ਉਹ ਨਾਲ ਹੀ ਉਹਨਾਂ ਫਾਇਰ ਕੱਢਦੇ।
ਕਿੰਨੇ ਮਰਲੇ ਦਾ ਪਲਾਟ?
ਮਤਲਬ ਪਲਾਟ ਸੋਲਾਂ ਮਰਲੇ ਦਾ, ਸਾਡੇ ਕੋਲ ਦਸ ਮਰਲੇ ਦਾ ਸਟੇ ਆ। ਹਾਂਜੀ।
ਕੀ ਮੰਗ ਕਰਦੇ ਜੀ ਪ੍ਰਸ਼ਾਸਨ ਤੋਂ?
ਪ੍ਰਸ਼ਾਸਨ ਸਾਨੂੰ ਇਨਸਾਫ ਚਾਹੀਦਾ ਵਾ ਜਲਦ ਤੋਂ ਜਲਦ, ਜਿੰਨੀ ਜਲਦ ਹੋ ਸਕਦਾ ਵਾ।
ਭਾਈ ਹਰਪ੍ਰੀਤ ਸਿੰਘ ਨਾਮ।
ਹਰਪ੍ਰੀਤ ਜੀ, ਉਸ ਵਕਤ ਤੁਸੀਂ ਮੌਕੇ ਤੇ ਸੀ ਜਿਸ ਵਕਤ ਇਹ ਅਹ, ਗੋਲੀਆਂ ਚੱਲੀਆਂ ਵਾ?
ਹਾਂਜੀ ਭਾਜੀ, ਮੈਂ ਲੱਗੀ ਗੋਲੀ।
ਕੀ ਗੱਲ ਕੀ ਹੋਈ ਸੀ?
ਭਾਈ ਰਾਜੀ ਹੋਇਆ ਇਹਨਾਂ ਦਾ ਤਿੰਨ ਚਾਰ ਦਿਨ ਪਹਿਲਾਂ ਰਾਜੀਨਾਮਾ ਸੀ। ਕੱਲ੍ਹ ਟਾਈਮ ਦਿੱਤਾ ਸੀ ਪੰਜ ਵਜੇ ਦਾ ਪੈਸਿਆਂ ਦਾ ਕਿ ਪੈਸੇ ਤੁਹਾਨੂੰ ਦਿੱਤੇ ਜਾਊਗੇ।
ਪੈਸਿਆਂ ਦੇ ਲੈਣ ਦੇ ਬਹਾਨੇ ਨਾਲ ਸੱਦ ਲਿਆ ਉੱਥੇ ਬੰਬੀ ਦੇ ਉੱਥੇ ਬਹਿ ਕੇ ਗੱਲਬਾਤ ਕੀਤੀ, ਕੋਲਡ ਡਰਿੰਕ ਪੀਤੀ। ਮੁੜ ਕੇ ਸਰਪੰਚ ਸਾਹਿਬ ਦੇ ਘਰ ਆਏ। ਸਰਪੰਚ ਕਹਿੰਦਾ ਚਲੋ ਆਪਾਂ ਪਲਾਟ ਜਾ ਕੇ ਕਰਦੇ ਹਾਂ ਪੈਸਾ ਹਿਸਾਬ ਕਿਤਾਬ। ਜਦੋਂ ਪਲਾਟ 'ਚ ਆਏ, ਉੱਥੇ ਮਾ- ਮਾੜਾ ਸਾਈਡ ਤੋਂ ਮੈਂ ਹੋਇਆ, ਉਹਨਾਂ ਨੇ ਗੋਲੀਆਂ ਚਲਾਤੀਆਂ। ਉਹ ਕੋਸ਼ਿਸ਼ ਕੀਤੀ ਉਹਨੇ ਬਚਾਅ ਆਪਣਾ ਕਰਨ ਵਾਸਤੇ, ਪਰ ਗੋਲੀ ਵੱਜ ਗਈ ਪਿੱਠ 'ਚ, ਉਹ ਡਿੱਗ ਪਿਆ। ਫਿਰ ਉਹਦੇ ਕੋਲ ਜਾ ਕੇ ਛਾਤੀ 'ਤੇ ਗੋਲੀਆਂ ਮਾਰੀਆਂ ਤੇ ਇੱਕ ਇੱਥੇ ਮਾਰੀ ਸੀ, ਆਰ ਪਾਰ ਹੋ ਗੋਲੀ।
ਕੌਣ ਲੋਕ ਸੀ ਜਿਨ੍ਹਾਂ ਨੇ ਗੋਲੀਆਂ ਚਲਾਈਆਂ?
ਇੱਕ ਕਾਲਾ ਭਗਤਪੁਰਾ ਸੀ ਮੁੰਡਾ, ਗੋਪੀ, ਇੱਕ ਲੀਲਾ, ਅਹ ਸੋਨੂ ਸੋਨੂ ਲੀਲਾ ਮੁੰਡਾ ਹੈ। ਇਹ ਤਿੰਨ ਜਾਣੇ ਸੀ। ਤਿੰਨਾਂ ਨੇ ਮਤਲਬ ਕਾਲਾ ਵਿੱਚ ਬੈਠਾ ਗੱਡੀ 'ਚ, ਇਹਨਾਂ ਦੋਵਾਂ ਨੇ ਗੋਲੀਆਂ ਮਾਰੀਆਂ ਉਹਦੇ।
ਪਲਾਟ ਕਿੰਨਾ ਦਾ ਸੀ?
ਇਹ ਕਾਲੇ ਦਾ ਭਗਤ ਭਗਤਪੁਰ ਵਾਲੇ ਦਾ।
ਤੇ ਬੰਦੇ ਜਿਹੜੇ ਬਾਹਰੋਂ ਬੁਲਾਏ, ਉਹ ਕਿੰਨੇ ਬੁਲਾਏ?
ਇਹ ਕਾਲੇ ਨੇ ਬੁਲਾਇਆ ਸਾਰਾ, ਕਾਲੇ ਦਾ ਹੀ।
ਸਰਪੰਚ ਦਾ ਕੀ ਰੋਲ ਹੈਗਾ ਜੀ? ਸਰਪੰਚ ਦੀ ਮਿਲੀ ਭੁਗਤ ਦੇ ਨਾਲ?
ਇਹਨੇ ਸਾਰਾ ਕੋਈ ਕਿਉਂਕਿ ਇੱਕ ਕਮਿਸ਼ਨ ਲਈ ਸੀ ਪਲਾਟ 'ਚ, ਲੱਖ ਰੁਪਏ ਮੰਗਦਾ ਸੀ ਕਮਿਸ਼ਨ ਦੋਨਾਂ ਪਾਸਿਆਂ ਤੋਂ। ਤੇ ਇਹ ਕਹਿੰਦਾ ਮੈਂ ਰਾਜੀਨਾਮਾ ਕਰਾ ਦੇਣਾ ਤੁਹਾਡਾ। ਮੁੜ ਕੇ ਇਹਨਾਂ ਦੇ ਆਪਸ ਵਿੱਚ ਕੀ ਆ ਕੀ ਕਹਾਣੀ ਬਣੀ ਤੇ ਇਹਨਾਂ ਨਾਲ ਘਟਨਾ ਅੰਜਾਮ ਦਿੱਤਾ।
ਲੱਗਦਾ ਕਿ ਸਰਪੰਚ ਦੀ ਮਿਲੀ ਭੁਗਤ ਦੇ ਨਾਲ ਜਿਹੜਾ ਵਾ ਕਤਲ ਹੋਇਆ ਵਾ?
ਹਾਂਜੀ ਹਾਂਜੀ ਹਾਂ ਭਾਜੀ, ਇਹਨਾਂ ਦਾ ਸਾਰਾ ਕੰਮ ਇਹਨਾਂ ਨੇ ਕੀਤਾ, ਸਰਪੰਚ ਨੇ ਕੀਤਾ। ਮੁੜ ਕੇ ਕੱਲ੍ਹ ਹੀ ਭੱਜ ਗਿਆ, ਘਰ ਛੱਡ ਗਿਆ।
ਘਰ ਛੱਡ ਕੇ ਤਾਂਹੀਓ ਭੱਜ ਗਿਆ ਵਾ ਜੇ।
ਜੇ ਸੱਚਾ ਹੁੰਦਾ ਫਿਰ ਘਰ ਜਾਂਦਾ ਨਾ ਕਿ ਬਈ ਮੈਂ ਗਲਤ ਨਹੀਂ, ਮੈਂ ਬੈਠਾ, ਜੋ ਜੋ ਕਾਨੂੰਨੀ ਵਾਈ ਬਣ ਬਣਾਓ ਮੇਰੇ ਤੇ। ਉਹ ਭੱਜ ਗਿਆ ਉਸ ਟਾਈਮ ਤੇ ਬਾਜਵੇ।
ਤਾਂ ਹੁਣ ਹੁਣ ਜਿਹੜਾ ਵਾ ਪੁਲਿਸ ਪ੍ਰਸ਼ਾਸਨ ਤੁਹਾਡੇ ਕੋਲ ਪਹੁੰਚਿਆ ਸੀ?
ਹਾਂਜੀ ਹਾਂਜੀ, ਪੂਰਾ ਸਾਥ ਦੇਣ ਦੀ ਪੁਲਿਸ ਆਪਣਾ ਪੂਰੀ ਪੂਰਾ ਫੁੱਲ।
ਐਫ ਆਈ ਆਰ ਦਰਜ ਕਰ ਦਿੱਤੀ ਗਈ?
ਹਾਂਜੀ, ਹੋ ਗਈ ਹੋ ਗਈ।
ਕਿੰਨੇ ਜਾਣਿਆਂ ਦੇ ਉੱਪਰ ਐਫ ਆਈ ਆਰ ਦਰਜ ਕੀਤੀ?
ਇਸ ਟਾਈਮ ਸਰ ਛੇਆਂ ਦੇ ਹੋ ਗਏ, ਛੇਆਂ ਨਹੀਂ, ਛੇਆਂ ਦੇ ਆ।
ਸੱਤ ਸੱਤ ਜਾਣੇ। ਸ਼ਿੰਦਰ। ਸੱਤ ਜਾਣਿਆਂ ਦੇ।
ਹਾਂ, ਸੱਤ ਆ, ਸੱਤ ਜਣੇ ਸਰ।
ਮੌਕੇ ਤੇ ਪੁਲਿਸ ਨੇ ਕਿਸੇ ਨਾ ਕਿਸੇ ਨੂੰ ਗ੍ਰਿਫਤਾਰ ਕੀਤਾ?
ਸਰ ਦੋ ਬੰਦੇ ਹੋਏ ਆ ਇਸ ਟਾਈਮ।
ਦੋ ਜਣਿਆਂ ਨੂੰ ਗ੍ਰਿਫਤਾਰ ਕੀਤਾ।
ਹਾਂਜੀ ਹਾਂਜੀ।
ਹੁਣ ਕੀ ਮੰਗ ਕਰਦੇ ਜੀ ਪ੍ਰਸ਼ਾਸਨ?
ਸਰ ਇਨਸਾਫ ਇਨਸਾਫ ਹੀ ਮੰਗਦੇ ਆ। ਹਾਂਜੀ।
ਮੈਨੂੰ ਡਈ ਆ ਚੁੱਪ ਕਰਾਉਣ ਨਾ ਰੋਈ।
ਨਹੀਂ ਨਹੀਂ।